ਪੂਨਮ ਅਤੇ ਮਨਜਿੰਦਰ ਸਿੰਘ ਦੋਹਾਂ ਨੇ ਵਿਆਹ ਕਰਵਾਇਆ ਸੀ। ਇਹ ਲਵ ਮੈਰਿਜ ਸੀ ਅਤੇ ਉਸ ਤੋਂ ਬਾਅਦ ਇਹ ਵਿਦੇਸ਼ ਦੇ ਵਿੱਚ ਰਹਿਣ ਲੱਗ ਗਏ। ਇੱਕੋ ਪਰਿਵਾਰ ਦੇ ਵਿੱਚ 7 ਜੀ ਰਹਿੰਦੇ ਸੀ। ਇਸ ਦੇ ਵਿੱਚ ਪਤੀ ਪਤਨੀ, ਉਹਨਾਂ ਦੀ ਮਾਸੂਮ 2 ਸਾਲ ਦੀ ਬੱਚੀ, ਇਸ ਮੁੰਡੇ ਦੇ ਮਾਪਿਓ ਅਤੇ ਜੀਜਾ ਅਤੇ ਇਸ ਦੀ ਭੈਣ। ਇੱਕੋ ਘਰ ਦੇ ਵਿੱਚ ਰਹਿੰਦਾ ਹੋਇਆ ਇਹ ਪਰਿਵਾਰ ਦੇਖਣ ਦੇ ਵਿੱਚ ਖੁਸ਼ਹਾਲ ਲੱਗਦਾ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹਨਾਂ ਦੇ ਅੰਦਰ ਕਿੰਨਾ ਜ਼ਿਆਦਾ ਗੁੱਸਾ ਅਤੇ ਨਫ਼ਰਤ ਭਰੀ ਹੋਈ ਹੈ। ਇੱਥੋਂ ਦੀ ਰਹਿਣ ਵਾਲੀ ਇਹ ਕੁੜੀ ਪੂਨਮ, ਉਸ ਦੇ ਨਾਲ ਇੰਨੀ ਦਰਿੰਦਗੀ ਕੀਤੀ ਗਈ, ਉਸ ਨੂੰ ਗਾਇਬ ਕਰ ਦਿੱਤਾ ਗਿਆ ਉਸ ਸਮੇਂ ਜਦੋਂ ਉਸ ਦਾ ਪਤੀ ਕਿਸੇ ਵਿਆਹ ਤੇ ਗਿਆ ਹੋਇਆ ਸੀ। ਆਪਣੇ ਪਤਨੀ ਦੀ ਗਾਇਬ ਹੋਣ ਦੀ ਖਬਰ ਸੁਣਨ ਤੋਂ ਬਾਅਦ ਮਨਜਿੰਦਰ ਸਿੰਘ ਪੰਜਾਬ ਤੋਂ ਫਟਾਫਟ ਵਿਦੇਸ਼ ਦੇ ਵਿੱਚ ਵਾਪਸ ਆ ਜਾਂਦਾ ਹੈ। ਬਰੈਂਪਟਨ ਦੇ ਵਿੱਚ ਇਹ ਸਾਰਾ ਪਰਿਵਾਰ ਰਹਿੰਦਾ ਸੀ ਅਤੇ ਉੱਥੇ ਰਹਿੰਦੇ ਹੋਏ ਉਸ ਦੀ ਪਤਨੀ ਦਾ 2-3 ਸਾਲ ਤਾਂ ਪਤਾ ਹੀ ਨਹੀਂ ਲੱਗਿਆ ਕਿ ਆਖਿਰਕਾਰ ਉਹ ਗਈ ਕਿੱਥੇ। ਪਰਿਵਾਰਕ ਮੈਂਬਰਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੁੰਡੇ ਦੇ ਮਨ ਦੇ ਵਿੱਚ ਜ਼ਹਿਰ ਭਰ ਦਿੱਤਾ ਜਾਵੇ ਅਤੇ ਉਹ ਸਾਰੇ ਕੇਸ ਨੂੰ ਬੰਦ ਕਰ ਦਿੱਤਾ ਜਾਵੇ, ਪਰ ਅੰਤ ਨੂੰ ਇਸ ਮੁੰਡੇ ਦੇ ਵੱਲੋਂ ਹੀ ਇਹ ਸਾਰਾ ਮਾਮਲਾ ਸੁਲਝਾਇਆ ਜਾਂਦਾ ਹੈ, ਆਪਣੇ ਹੀ ਮਾਪਿਓ ਦੇ ਹੋਏ ਖਿਲਾਫ ਹੋ ਜਾਂਦਾ ਹੈ। ਪਰ ਜਦੋਂ ਸੱਚਾਈ ਸਾਹਮਣੇ ਆਉਂਦੀ ਹੈ ਕਿ ਉਸ ਦੀ ਪਤਨੀ ਦਾ ਅਸਲ ਕਾਤਲ ਮਾਪਿਓ ਨਹੀਂ ਸਗੋਂ ਘਰ ਦੇ ਵਿੱਚ ਹੀ ਰਹਿੰਦਾ ਕੋਈ ਹੋਰ ਜੀ ਹੈ, ਕਿਉਂਕਿ ਇੱਥੇ ਨਨਾਣ ਅਤੇ ਉਸ ਦਾ ਜੀਜਾ ਵੀ ਰਹਿੰਦੇ ਹੁੰਦੇ ਸੀ, ਤਾਂ ਅਸਲ ਕਾਰਨ ਕੀ ਸੀ ਉਸ ਦੀ ਪਤਨੀ ਦੀ ਜਾਨ ਲੈਣ ਦਾ, ਉਸ ਤੋਂ ਲੈ ਕੇ ਇਸ ਮੁੰਡੇ ਦੇ ਵੱਲੋਂ ਕਿਵੇਂ ਇੱਕ ਇੱਕ ਕਰਕੇ ਹਰੇਕ ਗੱਲ ਦਾ ਪਰਦਾਫਾਸ਼ ਕੀਤਾ ਗਿਆ, ਜਾਣਦੇ ਹਾਂ। ਇੱਕੋ ਘਰ ਦੇ ਵਿੱਚ ਰਹਿੰਦੇ 7 ਮੈਂਬਰ, ਪਤੀ ਪਤਨੀ, 2 ਸਾਲ ਦੀ ਮਾਸੂਮ ਬੱਚੀ, ਮੁੰਡੇ ਦੇ ਮਾਂ-ਪਿਓ, ਭੈਣ ਅਤੇ ਜੀਜਾ। ਵਿਦੇਸ਼ ਦੇ ਵਿੱਚ ਰਹਿਣ ਕਰਕੇ ਇਹ ਸਾਰੇ ਜਾਣੇ ਇਕੱਠੇ ਰਹਿ ਰਹੇ ਸਨ। ਕੈਨੇਡਾ ਦੇ ਬਰੈਂਪਟਨ ਦੀ ਇਹ ਕਹਾਣੀ ਹੈ ਜਿੱਥੇ 7 ਮੈਂਬਰਾਂ ਦਾ ਇਹ ਪਰਿਵਾਰ ਰਹਿ ਰਿਹਾ ਸੀ। ਦੇਖਣ ਵਾਲੇ ਇਹੀ ਆਖਦੇ ਸੀ ਕਿ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰ ਹੈ ਕਿ ਮੁੰਡੇ ਨੇ ਨਾ ਸਿਰਫ ਆਪਣੇ ਮਾਂ-ਪਿਓ ਨੂੰ ਸਗੋਂ ਆਪਣੇ ਭੈਣ ਅਤੇ ਜੀਜੇ ਨੂੰ ਵੀ ਘਰ ਦੇ ਵਿੱਚ ਰੱਖਿਆ ਹੋਇਆ ਹੈ। ਪਤਨੀ ਅਤੇ 2 ਸਾਲ ਦੀ ਮਾਸੂਮ ਬੱਚੀ ਦੇ ਨਾਲ ਮਨਜਿੰਦਰ ਬੇਹੱਦ ਹੀ ਜ਼ਿਆਦਾ ਖੁਸ਼ ਨਜ਼ਰ ਆਉਂਦਾ। 2004 ਦੇ ਵਿੱਚ ਉਸਨੇ ਇਹ ਲਵ ਮੈਰਿਜ ਕਰਵਾਈ ਸੀ ਪੂਨਮ ਲਿਟ ਨਾਮ ਦੀ ਇਸ ਕੁੜੀ ਦੇ ਨਾਲ। 2009 ਦਾ ਜਦੋਂ ਦਿਨ ਆਉਂਦਾ ਹੈ ਤਾਂ ਇੱਕ ਦਿਨ ਮਨਜਿੰਦਰ ਸਿੰਘ ਆਪਣੀ ਮਾਂ ਦੇ ਨਾਲ ਪੰਜਾਬ ਵਿਆਹ ਅਟੈਂਡ ਕਰਨ ਦੇ ਲਈ ਆ ਜਾਂਦਾ ਹੈ। ਇੱਥੇ ਹੀ ਉਸ ਨੂੰ ਖਬਰ ਮਿਲਦੀ ਹੈ ਕਿ ਉਸ ਦੀ ਘਰਵਾਲੀ ਪੂਨਮ ਪਤਾ ਨਹੀਂ ਕਿੱਥੇ ਚਲੀ ਗਈ। 5 ਫਰਵਰੀ ਨੂੰ ਉਹ ਕੰਮ ਤੇ ਨਹੀਂ ਪਹੁੰਚੀ। ਡੈਂਟਲ ਕਲੀਨਿਕ ਤੇ ਉਹ ਕੰਮ ਕਰਦੀ ਸੀ ਅਤੇ ਇਹ ਵੀ ਪਤਾ ਲੱਗਿਆ ਕਿ ਪੂਨਮ ਇਸ ਸਮੇਂ ਪ੍ਰੈਗਨੈਂਟ ਸੀ। ਉਸ ਨੂੰ ਹੁਣ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੂਰਾ ਇਲਾਕਾ ਛਾਣ ਦਿੱਤਾ ਗਿਆ ਪਰ ਕੁੜੀ ਦਾ ਕਿਤੇ ਵੀ ਕੋਈ ਪਤਾ ਨਾ ਲੱਗਿਆ। ਕੁਝ ਸਮੇਂ ਬਾਅਦ ਇੱਥੋਂ ਦੇ ਹੀ ਇੱਕ ਸੁੰਨਸਾਨ ਇਲਾਕੇ ਦੇ ਵਿੱਚੋਂ ਇੱਕ ਮ੍ਰਿਤਕ ਦੇਹ ਬਰਾਮਦ ਹੋਈ, ਕਿਉਂਕਿ ਇਹ ਇਲਾਕਾ ਇਸੇ ਕਰਕੇ ਮਸ਼ਹੂਰ ਸੀ ਕਿ ਇੱਥੇ ਲਾਸ਼ਾਂ ਨੂੰ ਸੁੱਟਿਆ ਜਾਂਦਾ ਹੈ। ਹੁਣ ਤੱਕ ਇੱਕ ਆਰਟੀਕਲ ਦੇ ਮੁਤਾਬਕ 3 ਲਾਸ਼ਾਂ ਇਸੇ ਥਾਂ ਤੋਂ ਮਿਲ ਚੁੱਕੀਆਂ ਸਨ। ਗਾਇਬ ਹੋਈ ਇਸ ਪਤਨੀ ਨੂੰ, ਪੂਨਮ ਨੂੰ 3 ਸਾਲ ਹੋ ਚੁੱਕੇ ਸਨ ਤੇ ਅਚਾਨਕ ਹੀ ਇੱਥੋਂ ਪੂਨਮ ਦੀ ਵੀ ਲਾਸ਼ ਮਿਲ ਜਾਂਦੀ ਹੈ। ਇਸ ਸਮੇਂ ਤੱਕ ਹੁਣ ਉਹਨਾਂ ਦੀ ਮਾਸੂਮ ਬੱਚੀ 5 ਸਾਲ ਦੀ ਹੋ ਚੁੱਕੀ ਸੀ। ਪਤੀ ਅਤੇ 5 ਸਾਲ ਦੀ ਧੀ ਆਪਣੀ ਇਸ ਪਿਆਰੀ ਮਾਂ ਨੂੰ ਲੱਭਦੀ ਹੋਈ ਬੱਚੀ ਇੱਥੇ ਤੱਕ ਪਹੁੰਚੀ ਸੀ। ਹੁਣ ਤੱਕ ਉਹ ਇਹੀ ਸੋਚਦੇ ਰਹੇ ਕਿ ਉਹ ਜਿਉਂਦੀ ਹੋਣੀ ਹੈ, ਕਿਤੇ ਹੋਣੀ ਹੈ, ਪਰ ਇੰਜ ਨਹੀਂ ਹੋਇਆ। ਪੂਨਮ ਦੇ ਨਾਲ ਆਖਿਰਕਾਰ ਹੋਇਆ ਕੀ, ਕਿਸ ਤਰ੍ਹਾਂ ਦੇ ਨਾਲ ਉਸ ਦੀ ਜਾਨ ਗਈ, ਇਸ ਦੇ ਪਿੱਛੇ ਦਾ ਸੱਚ ਜਾਣ ਕੇ ਪਤੀ ਅਤੇ ਉਸ ਦੀ ਧੀ ਦੇ ਰੌਂਗਟੇ ਖੜ੍ਹੇ ਹੋ ਗਏ ਕਿ ਉਹ ਕਿਹੋ ਜਿਹੇ ਲੋਕਾਂ ਦੇ ਵਿੱਚ ਰਹਿ ਰਹੇ ਸਨ, ਕਿਉਂਕਿ ਇਸ ਦੀ ਜਾਨ ਲੈਣ ਵਾਲਾ ਕੋਈ ਹੋਰ ਨਹੀਂ ਸਗੋਂ ਉਹਨਾਂ ਦੇ ਘਰ ਦੇ ਵਿੱਚ ਹੀ ਮੌਜੂਦ ਸੀ ਅਤੇ ਉਸ ਦੀ ਜਾਨ ਲੈਣ ਤੋਂ ਬਾਅਦ ਨਾਲ ਹੀ ਰਹਿੰਦਾ ਰਿਹਾ। ਪਰ ਇਸ ਮੌਕੇ ਤੇ ਉਸ ਦੀ ਭੈਣ, ਜੀਜਾ, ਪਿਓ ਅਤੇ ਮਾਂ ਹੈਰਾਨ ਨਹੀਂ ਸੀ, ਕਿਉਂਕਿ ਉਹ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਸ ਦੇ ਨਾਲ ਹੋਇਆ ਕੀ ਹੈ। 3 ਸਾਲ ਇਹ ਪਰਿਵਾਰ ਕਿਸ ਤਰ੍ਹਾਂ ਦੇ ਨਾਲ ਤੜਫਦਾ ਰਿਹਾ, ਜਿਸ ਦੇ ਵਿੱਚ ਉਸ ਦਾ ਪਤੀ ਅਤੇ ਧੀ ਸ਼ਾਮਿਲ ਨੇ। ਇਹ ਤੜਫਦੇ ਰਹੇ ਕਿ ਆਖਿਰਕਾਰ ਪੂਨਮ ਦੇ ਨਾਲ ਹੋਇਆ ਕੀ। ਅਖੀਰ ਨੂੰ ਇੱਕ ਫੋਨ ਕਾਲ ਨੇ ਇਹ ਸਾਰਾ ਮਾਮਲਾ ਸੁਲਝਾ ਦਿੱਤਾ। 4 ਫਰਵਰੀ 2009 ਆਖਰੀ ਵਾਰ ਜਿਉਂਦੀ ਦੇਖਿਆ ਗਿਆ ਸੀ ਪੂਨਮ ਨੂੰ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਅਤੇ ਇਸੇ ਦਿਨ ਤੋਂ ਹੀ ਘਰ ਦੇ ਵਿੱਚ ਪੂਨਮ ਤੋਂ ਇਲਾਵਾ ਇਹ ਦੇਖਿਆ ਗਿਆ ਕਿ ਉੱਥੇ ਮਨਦੀਪ ਪੁਨੀਆ, ਜੋ ਕਿ ਪੂਨਮ ਦੀ ਨਨਾਣ ਸੀ, ਮੌਜੂਦ ਸੀ, ਜੀਜਾ ਸਿਕੰਦਰ ਪੁਨੀਆ, ਸਹੁਰਾ ਕੁਲਵੰਤ ਸਿੰਘ ਅਤੇ 2 ਸਾਲ ਦੀ ਬੱਚੀ, ਇਹ ਸਾਰੇ ਜਾਣੇ ਘਰ ਦੇ ਵਿੱਚ ਸੀ, ਜਦੋਂ ਕਿ ਇਸ ਦਾ ਪਤੀ ਅਤੇ ਸੱਸ ਪੰਜਾਬ ਦੇ ਵਿੱਚ ਵਿਆਹ ਅਟੈਂਡ ਕਰਨ ਦੇ ਲਈ ਗਏ ਹੋਏ ਸਨ। ਇੱਕ ਵੀਡੀਓ ਦੇ ਰਾਹੀਂ ਦੇਖਿਆ ਜਾਂਦਾ ਹੈ ਕਿ ਉਹ ਕੰਮ ਤੇ ਜਾਂਦੀ ਤਾਂ ਦਿਖਦੀ ਹੈ, ਪਰ ਉਸ ਤੋਂ ਬਾਅਦ ਉਹ ਵਾਪਸ ਪਰਤਦੀ ਨਹੀਂ ਦਿਖੀ। ਉਸ ਦੇ ਨਾਲ ਕੀ ਕੁਝ ਹੋਇਆ, ਇੱਥੇ ਹੀ ਸਾਰੀ ਗੁੱਥੀ ਉਲਝੀ ਹੋਈ ਸੀ। ਹੁਣ ਕੁਲਵੰਤ ਸਿੰਘ ਗੱਡੀ ਛੱਡ ਕੇ ਆਪ ਤੁਰ ਕੇ ਵਾਪਸ ਆਇਆ ਅਤੇ ਗੱਡੀ ਘਰ ਤੱਕ ਵਾਪਸ ਕਿਵੇਂ ਆਈ? ਫਿਰ ਇੱਕ ਹੋਰ ਗੱਡੀ ਇੱਕ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਹੈ। 5 ਤਰੀਕ ਨੂੰ ਡਾਕਟਰ ਪੁੱਛਦਾ ਹੈ ਕਿ ਪੂਨਮ ਕੰਮ ਤੇ ਕਿਉਂ ਨਹੀਂ ਆਈ ਅਤੇ ਫਿਰ ਉਹ ਗਾਇਬ ਹੋ ਜਾਂਦੀ ਹੈ। ਇਸ ਗੱਲ ਦਾ ਰੌਲਾ ਪੈ ਜਾਂਦਾ ਹੈ ਕਿ ਪੂਨਮ ਗਾਇਬ ਹੋ ਚੁੱਕੀ ਹੈ। ਪਤੀ ਇੱਧਰ ਵਿਆਹ ਤੇ ਗਿਆ ਹੋਇਆ ਸੀ, ਇਸੇ ਕਰਕੇ ਉਹ ਛੇਤੀ ਮੁੜ ਆਇਆ ਕਿ ਉਸਦੀ ਪਤਨੀ ਆਖਿਰਕਾਰ ਗਈ ਕਿੱਥੇ। ਉਸਨੇ ਆਪਣੀ ਪਤਨੀ ਦੀਆਂ ਫੋਟੋਆਂ ਜਗ੍ਹਾ ਜਗ੍ਹਾ ਤੇ ਲਗਾ ਦਿੱਤੀਆਂ। ਹੱਥ ਵਿੱਚ ਫੜ ਕੇ ਫੋਟੋਆਂ ਉਹ ਲੱਭਦਾ ਰਿਹਾ, ਪੁੱਛਦਾ ਰਿਹਾ ਕਿ ਜੇਕਰ ਕਿਸੇ ਨੇ ਉਸਦੀ ਪਤਨੀ ਪੂਨਮ ਨੂੰ ਦੇਖਿਆ, ਜਿਸ ਦੀ ਉਮਰ 27 ਸਾਲ ਦੀ ਹੈ, ਉਹ 2 ਸਾਲ ਦੀ ਬੱਚੀ ਦੀ ਮਾਂ ਵੀ ਹੈ, ਜੇਕਰ ਕਿਸੇ ਨੂੰ ਕੁਝ ਵੀ ਪਤਾ ਹੈ ਤਾਂ ਉਸ ਦੇ ਨਾਲ ਸੰਪਰਕ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਵੀ ਕੁਝ ਨਹੀਂ ਪਤਾ ਲੱਗਿਆ ਕਿ ਆਖਿਰਕਾਰ ਇਹ ਸਭ ਕੁਝ ਹੋਇਆ ਕਿਉਂ। ਇੱਕ ਵੀਡੀਓ ਟੇਪ ਦੇ ਰਾਹੀਂ ਇਹ ਸਾਰੀ ਗਵਾਹੀ ਲਈ ਜਾਂਦੀ ਹੈ ਪਰਿਵਾਰਕ ਮੈਂਬਰਾਂ ਦੀ 5 ਫਰਵਰੀ ਨੂੰ ਕਿ ਉਹ ਵਾਕ ਤੇ ਗਈ ਸੀ। ਪਰਿਵਾਰ ਨੇ ਜੋ ਕੁਝ ਵੀ ਇਸ ਦੇ ਵਿੱਚ ਦੱਸਿਆ, ਉਸ ਦੇ ਵਿੱਚੋਂ ਸਾਫ਼ ਝਲਕ ਰਿਹਾ ਸੀ ਕਿ ਉਹ ਕਿਤੇ ਨਾ ਕਿਤੇ ਝੂਠ ਬੋਲ ਰਹੇ ਨੇ। ਵੀਡੀਓ ਦੇ ਵਿੱਚ ਜਦੋਂ ਇੱਕ ਵੈਨ ਦੇਖੀ ਜਾਂਦੀ ਹੈ ਤਾਂ 3 ਘੰਟੇ ਬਾਅਦ ਉਹੀ ਵੈਨ ਵਾਪਿਸ ਆਉਂਦੀ ਵੀ ਦਿਖਾਈ ਦਿੰਦੀ ਹੈ। ਫਿਰ ਇਸ ਮਗਰੋਂ ਸਹੁਰੇ ਦਾ ਪੋਲੀਗ੍ਰਾਫ ਟੈਸਟ ਕਰਵਾਇਆ ਗਿਆ ਅਤੇ ਘਰ ਦੇ ਵਿੱਚ ਖੂਨ ਦੇ ਧੱਬੇ ਵੀ ਇਸ ਸਮੇਂ ਤੱਕ ਮਿਲ ਚੁੱਕੇ ਸਨ। ਹਾਲਾਂਕਿ ਇਹ ਸਾਰੀ ਘਟਨਾ ਨੂੰ ਇੱਕ ਸਾਲ ਬਾਅਦ ਸਾਹਮਣੇ ਲਿਆਂਦਾ ਗਿਆ, ਪਰ ਉਸ ਰਾਤ ਹੋਇਆ ਕੀ ਸੀ, ਇਸ ਨੂੰ ਲੈ ਕੇ ਹੁਣ ਤੱਕ ਕੁਝ ਵੀ ਸਾਫ਼ ਨਹੀਂ ਸੀ। ਤਾਂ ਘਰ ਦੀ ਤਲਾਸ਼ੀ ਲਈ ਗਈ ਅਤੇ ਤਿੰਨ ਜਾਣਿਆਂ ਨੂੰ ਫੜਿਆ ਗਿਆ, ਪਰ ਇਹ ਤਿੰਨੋਂ ਜਾਣੇ ਕੁਝ ਸਮੇਂ ਬਾਅਦ ਬਚ ਨਿਕਲੇ। 2010 ਦੇ ਵਿੱਚ ਇਹ ਬਰੀ ਹੋ ਗਏ ਅਤੇ ਹੁਣ ਸਾਲ 2011 ਆ ਗਿਆ। ਤਾਂ ਆਖਿਰਕਾਰ ਇਹ ਫੜੇ ਕਿਵੇਂ ਗਏ? ਇਹਨਾਂ ਦੇ ਵਿੱਚੋਂ ਕੌਣ ਅਸਲੀ ਮੁਜਰਮ ਸੀ ਜਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ? ਘਰ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਟੈਨਸ਼ਨ ਵੱਧਦੀ ਗਈ ਅਤੇ ਪਤੀ ਦਾ ਯਕੀਨ ਘਰਦਿਆਂ ਤੋਂ ਉੱਠਦਾ ਗਿਆ। ਭੈਣ ਅਤੇ ਜੀਜਾ ਵੀ ਘਰ ਤੋਂ ਚਲੇ ਗਏ, ਪਿਓ ਵੀ ਕਿਤੇ ਹੋਰ ਰਹਿਣ ਲੱਗ ਪਿਆ, ਕਿਉਂਕਿ ਪੂਨਮ ਦਾ ਪਤੀ ਮਨਜਿੰਦਰ ਸਿੰਘ ਹੁਣ ਉਹਨਾਂ ਨੂੰ ਵੀ ਪਸੰਦ ਨਹੀਂ ਕਰਦਾ ਸੀ। ਕੇਸ ਦੇ ਵਿੱਚ ਉਹਨਾਂ ਦਾ ਨਾਮ ਆ ਚੁੱਕਿਆ ਸੀ ਅਤੇ ਆਖਰੀ ਵਾਰ ਇਹੀ ਸਾਰੇ ਜਾਣੇ ਉਸ ਦੇ ਨਾਲ ਮੌਜੂਦ ਸੀ ਅਤੇ ਮਨਜਿੰਦਰ ਜਾਣਦਾ ਸੀ ਕਿ ਘਰ ਦੇ ਵਿੱਚ ਨਿੱਕੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਸੀ, ਉਸ ਦੀ ਪਤਨੀ ਦੇ ਨਾਲ ਇਹ ਲੜਾਈ ਹੁੰਦੀ ਸੀ, ਪਰ ਆਖਿਰਕਾਰ ਇਹ ਲੜਾਈ ਨੂੰ ਇਸ ਹੱਦ ਤੱਕ ਕਿਹਨੇ ਵਧਾਇਆ ਕਿ ਉਸ ਦੀ ਜਾਨ ਲਈ ਗਈ। ਇਸ ਮਗਰੋਂ ਹੁਣ ਜਦੋਂ ਉਸ ਦੀ ਪਤਨੀ ਦੀ ਮ੍ਰਿਤਕ ਦੇਹ ਮਿਲੀ ਤਾਂ ਕੁਲਵੰਤ ਸਿੰਘ ਇੰਡੀਆ ਦੇ ਵਿੱਚ ਮੋਹਨ ਸਿੰਘ ਨੂੰ ਫੋਨ ਕਰਦਾ ਹੈ, ਯਾਨੀ ਕਿ ਇਸ ਕੁੜੀ ਦੇ ਸਹੁਰੇ ਦੇ ਵੱਲੋਂ ਜਿਸ ਦੀ ਜਾਨ ਲਈ ਗਈ ਹੈ। ਇਸ ਦਾ ਸਹੁਰਾ ਆਪਣੇ ਕਿਸੇ ਦੋਸਤ ਮਿੱਤਰ ਨੂੰ ਇੰਡੀਆ ਦੇ ਵਿੱਚ ਫੋਨ ਕਰਦਾ ਹੈ ਜਿਸ ਦਾ ਨਾਮ ਮੋਹਨ ਸਿੰਘ ਸੀ ਅਤੇ ਉਹ ਦੱਸਦਾ ਹੈ ਕਿ ਪੂਨਮ ਤੇ ਮਨਦੀਪ ਦੇ ਵਿੱਚ, ਮਨਦੀਪ ਇਸ ਦੀ ਕੁੜੀ ਹੈ ਅਤੇ ਪੂਨਮ ਇਸ ਦੀ ਨੂੰਹ ਹੈ ਕੁਲਵੰਤ ਸਿੰਘ ਦੀ। ਫੋਨ ਤੇ ਰਾਹੀਂ ਉਹ ਦੱਸਦਾ ਹੈ ਕਿ ਦੋਹਾਂ ਦਾ ਝਗੜਾ ਹੋਇਆ ਸੀ। 4 ਫਰਵਰੀ 2009 ਦੀ ਰਾਤ ਨੂੰ ਘਰ ਦੇ ਵਿੱਚ ਇਹ ਸਭ ਕੁਝ ਹੋਇਆ ਤਾਂ ਮਨਜਿੰਦਰ ਸਿੰਘ ਨੂੰ ਰਿਕਾਰਡਿੰਗ ਭੇਜ ਦਿੰਦਾ ਹੈ ਉਹ ਅਤੇ ਫਿਰ ਮੁੰਡਾ ਪੁਲਿਸ ਦੇ ਕੋਲ ਰਿਕਾਰਡਿੰਗ ਲੈ ਕੇ ਪਹੁੰਚ ਜਾਂਦਾ ਹੈ। ਇਸ ਮਗਰੋਂ ਉਹ ਆਖਦਾ ਹੈ ਕਿ ਇਸ ਕੇਸ ਨੂੰ ਦੁਬਾਰਾ ਖੋਲ੍ਹਿਆ ਜਾਵੇ। ਹੁਣ ਕੁਲਵੰਤ ਸਿੰਘ ਕੰਮਕਾਰ ਛੱਡ ਕੇ ਇੰਡੀਆ ਜਾ ਚੁੱਕਿਆ ਸੀ। ਹੁਣ ਪੁੱਤ ਇਹ ਚਾਹੁੰਦਾ ਸੀ ਕਿ ਕਿਸੇ ਵੀ ਤਰ੍ਹਾਂ ਉਸਦਾ ਪਿਓ ਵਾਪਸ ਆਵੇ ਅਤੇ ਉਹ ਉਹਨਾਂ ਨੂੰ ਮਨਾਉਣਾ ਸ਼ੁਰੂ ਕਰਦਾ ਹੈ। 2012 9 ਅਪ੍ਰੈਲ ਉਹ ਕੈਨੇਡਾ ਆ ਜਾਂਦਾ ਹੈ। ਮਨਜਿੰਦਰ ਸਿੰਘ ਗੱਡੀ ਲੈ ਕੇ ਆਪਣੇ ਪਿਓ ਨੂੰ ਲੈਣ ਜਾਂਦਾ ਹੈ। ਰਾਹ ਦੇ ਵਿੱਚ ਹੀ ਦੋਵੇਂ ਜਾਣੇ ਗੱਲਾਂ ਬਾਤਾਂ ਕਰ ਰਹੇ ਹੁੰਦੇ ਨੇ, ਪਰ ਇਸ ਸਮੇਂ ਤੱਕ ਪਿਓ ਨੂੰ ਨਹੀਂ ਪਤਾ ਸੀ ਕਿ ਉਸਦਾ ਪੁੱਤ ਪੁਲਿਸ ਦਾ ਏਜੰਟ ਬਣ ਚੁੱਕਿਆ ਹੈ ਤਾਂ ਕਿ ਆਪਣੀ ਪਤਨੀ ਨੂੰ ਇਨਸਾਫ ਦਿਵਾ ਸਕੇ। ਤਾਂ ਸੱਚ ਸਾਹਮਣੇ ਲਿਆਉਣ ਦੇ ਲਈ ਪਤੀ ਦੀ ਗੱਡੀ ਦੇ ਅਤੇ ਸਰੀਰ ਦੇ ਉੱਪਰ ਆਡੀਓ ਰਿਕਾਰਡਿੰਗ ਡਿਵਾਈਸ ਪੁਲਿਸ ਦੇ ਵੱਲੋਂ ਫਿੱਟ ਕਰ ਦਿੱਤੀ ਗਈ ਸੀ। ਹੁਣ ਇਸ ਮੌਕੇ ਤੇ ਪਿਓ ਕਹਿੰਦਾ ਹੈ ਕਿ ਮੈਨੂੰ ਉੱਥੇ ਲੈ ਚੱਲ ਜਿੱਥੇ ਉਸ ਦੀ ਨੂੰਹ ਦੀ ਲਾਸ਼ ਮਿਲੀ ਸੀ। ਇਹ ਸੁਣ ਕੇ ਪੁੱਤ ਨੂੰ ਹੈਰਾਨੀ ਤਾਂ ਜ਼ਰੂਰ ਹੁੰਦੀ ਹੈ ਕਿ ਉਹ ਇੰਡੀਆ ਤੋਂ ਵਾਪਸ ਆਉਂਦੇ ਹੀ ਮੇਰੀ ਗੱਡੀ 'ਚ ਬੈਠਦੇ ਸਾਰ ਹੀ ਉਹ ਗੱਲਾਂ ਕਰ ਰਹੇ ਨੇ ਜੋ ਉਹ ਜਾਣਨ ਦੇ ਲਈ, ਪੁੱਛਣ ਦੇ ਲਈ ਉਤਾਵਲਾ ਹੋ ਰਿਹਾ। ਉਹ ਕਹਿੰਦਾ, ਕੁਲਵੰਤ ਸਿੰਘ 4 ਫਰਵਰੀ 2009 ਨੂੰ ਉਹ ਨੂੰਹ ਨੂੰ ਗੱਡੀ ਦੇਣ ਚੱਲਿਆ ਸੀ ਤਾਂ ਉਦੋਂ ਹੀ ਕੁਲਵੰਤ ਸਿਕੰਦਰ ਪੁਨੀਆ ਦੀ ਲੜਾਈ ਹੋਈ ਸੀ। ਸਿਕੰਦਰ ਪੁਨੀਆ ਕੁਲਵੰਤ ਸਿੰਘ ਦਾ ਜਵਾਈ ਹੈ।
ਅਤੇ ਇਸ ਦੀ ਨਨਾਣ ਦੇ ਨਾਲ ਵੀ ਲੜਾਈ ਹੋਈ ਸੀ। ਦੱਸਿਆ ਗਿਆ ਉਹਨਾਂ ਦੇ ਵੱਲੋਂ ਕਿ ਗੱਡੀ ਪਿੱਛੇ ਇਹ ਲੜਾਈ ਹੋਈ ਸੀ ਕਿ ਗੱਡੀ ਸਾਡੀ ਹੈ ਪਰ ਵਰਤਦੇ ਇਹ ਨੇ। ਪੂਨਮ ਨੂੰ ਘਰ ਦੇ ਵਿੱਚ ਮਿਲਦੀ ਪ੍ਰੈਫਰੈਂਸ, ਭਰਾ ਦਾ ਪਤਨੀ ਦੀ ਸਾਈਡ ਲੈਣਾ, ਇਹ ਸਭ ਕੁਝ ਨੂੰ ਹੀ ਇਸ ਦੀ ਨਨਾਣ ਪਸੰਦ ਨਹੀਂ ਕਰਦੀ ਸੀ, ਜਿਸ ਦੇ ਚਲਦੇ ਹੋਏ ਪੂਨਮ ਦੀ ਜਾਨ ਲਈ ਗਈ। ਪਸੰਦ ਨਾ ਕਰਨਾ ਇਸ ਦਾ ਇੱਕ ਵੱਡਾ ਕਾਰਨ ਸੀ। ਘਰ ਦੇ ਵਿੱਚ ਨਨਾਣ ਭਰਜਾਈ ਦੀ ਲੜਾਈ ਆਮ ਸੀ। ਘਰ ਆਉਂਦੇ ਹੀ ਦੋਵਾਂ ਦੀ ਲੜਾਈ ਉਸ ਦਿਨ ਫੇਰ ਸ਼ੁਰੂ ਹੋਈ ਅਤੇ ਇਸੇ ਲੜਾਈ ਦੇ ਵਿੱਚ ਮੁੰਡੇ ਦੀ ਪਤਨੀ ਪੂਨਮ ਨੇ ਨਨਾਣ ਦੇ ਕਿਸੇ ਪੁਰਾਣੇ ਅਫੇਅਰ ਦੀ ਗੱਲ ਉਸਦੇ ਘਰ ਵਾਲੇ ਦੇ ਸਾਹਮਣੇ ਕਰ ਦਿੱਤੀ, ਜਿਸ ਤੋਂ ਬਾਅਦ ਨਨਾਣ ਨੇ ਹਮਲਾ ਕੀਤਾ। ਉਸੇ ਸਮੇਂ ਹੀ ਉਸਨੇ ਇੱਕ ਵਾਰ ਨਹੀਂ ਸਗੋਂ ਬਾਰ-ਬਾਰ ਹਮਲਾ ਕੀਤਾ। 2 ਸਾਲ ਦੀ ਬੱਚੀ ਦੇ ਸਾਹਮਣੇ ਇਹ ਸਭ ਕੁਝ ਹੋਇਆ। ਮਾਂ ਨੇ ਆਪਣੀ 2 ਸਾਲ ਦੀ ਬੱਚੀ ਨੂੰ ਚੱਕਿਆ ਹੋਇਆ ਸੀ ਅਤੇ ਫਿਰ ਉਹਦੀ ਬਾਡੀ ਕਵਰ ਕੀਤੀ ਗਈ, ਕਿਉਂਕਿ ਉਹ ਜਾਣ ਚੁੱਕੇ ਸੀ ਕਿ ਹੁਣ ਇਸ ਦੇ ਜਾਨ ਪ੍ਰਾਣ ਖਤਮ ਹੋਣ ਵਾਲੇ ਨੇ। ਇਸ ਮਗਰੋਂ ਉਹਨਾਂ ਨੇ ਪਲਾਨ ਬਣਾਇਆ ਕਿ ਇਸ ਨੂੰ ਕਿਤੇ ਸੁੱਟ ਆਈਏ। 2 ਦਿਨ ਬਾਅਦ ਸਹੁਰਾ ਅਤੇ ਜਵਾਈ ਜਾ ਕੇ ਉਸ ਨੂੰ ਸਾੜਨ ਦੀ ਕੋਸ਼ਿਸ਼ ਵੀ ਕਰਦੇ ਨੇ ਜਿੱਥੇ ਉਹ ਸੁੱਟ ਕੇ ਆਏ ਸੀ, ਪਰ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਉਹ ਉੱਥੇ ਜੰਮ ਗਈ ਸੀ ਅਤੇ ਹੁਣ ਇਹ ਸਾਰੇ ਐਵੀਡੈਂਸ ਪੁਲਿਸ ਦੇ ਕੋਲ ਸੀ, ਕਿਉਂਕਿ ਖੁਦ ਪਿਓ ਦੇ ਵੱਲੋਂ ਹੀ ਆਪਣੇ ਪੁੱਤ ਨੂੰ ਇਹ ਸਭ ਕੁਝ ਗੱਡੀ ਦੇ ਵਿੱਚ ਬੈਠ ਕੇ ਉਦੋਂ ਦੱਸਿਆ ਜਾ ਰਿਹਾ ਸੀ ਜਦੋਂ ਉਹ ਇੰਡੀਆ ਤੋਂ ਵਾਪਸ ਆਇਆ। ਆਉਂਦੇ ਹੀ ਉਸਨੇ ਇਹ ਸਭ ਕੁਝ ਮੰਨ ਲਿਆ, ਪਰ ਹਲੇ ਵੀ ਬਹੁਤ ਚੀਜ਼ਾਂ ਬਾਕੀ ਸੀ ਕਿ ਆਖਿਰਕਾਰ ਉਸਦੀ ਮ੍ਰਿਤਕ ਦੇਹ ਮਿਲ ਗਈ, ਉਸਦੀ ਬੱਚੀ ਕਿੱਥੇ ਸੀ, ਕਿਵੇਂ ਉਸ ਨੂੰ ਗਾਇਬ ਕੀਤਾ ਗਿਆ। ਇੱਕ ਵੀਡੀਓ ਦੇ ਰਾਹੀਂ ਜੋ ਕੁਝ ਸਾਹਮਣੇ ਆਇਆ ਕਿ ਗੱਡੀ ਬਾਰ-ਬਾਰ ਆਉਂਦੀ ਜਾਂਦੀ ਦਿਖਾਈ ਦਿੰਦੀ ਹੈ, ਉਹ ਕਿਸ ਦੀ ਸੀ, ਇਹ ਸਾਰੀਆਂ ਗੱਲਾਂ ਇੱਕ-ਇੱਕ ਕਰਕੇ ਮੁੰਡੇ ਦੇ ਸਾਹਮਣੇ ਆ ਗਈਆਂ। ਹੁਣ ਪਿਓ ਨੂੰ ਵੀ ਏਜੰਟ ਬਣਨ ਦੇ ਲਈ ਕਿਹਾ ਜਾਂਦਾ ਹੈ। ਫਿਰ ਮਨਦੀਪ ਪੁਨੀਆ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਕੀਤੀ ਜਾਂਦੀ ਹੈ। ਪੁਲਿਸ ਇਹਨਾਂ ਮਿਲੇ ਸਬੂਤਾਂ ਦੇ ਆਧਾਰ ਤੇ ਹੀ 13 ਅਪ੍ਰੈਲ 2012 ਨੂੰ ਮਨਦੀਪ ਪੁਨੀਆ ਨੂੰ ਗ੍ਰਿਫਤਾਰ ਕਰਦੀ ਹੈ। ਕੁਲਵੰਤ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ CCTV ਦੇ ਆਧਾਰ ਤੇ ਅਤੇ ਜੋ ਵੀ ਇਸ ਦੇ ਵੱਲੋਂ ਬਿਆਨ ਦਿੱਤੇ ਗਏ ਸੀ। ਨਨਾਣ ਭਰਜਾਈ ਦੀ ਲੜਾਈ ਅਤੇ ਇਸ ਮਗਰੋਂ ਹੋਏ ਇਸ ਕਤਲ ਦੀ ਕਹਾਣੀ ਸਾਰੇ ਸ਼ਹਿਰ ਦੇ ਵਿੱਚ ਫੈਲ ਗਈ। ਹੁਣ ਨਨਾਣ ਅਤੇ ਜੀਜੇ ਨੇ ਦੋਸ਼ ਆਪਣੇ ਮੰਨ ਲਏ ਸਨ, ਸੈਕਿੰਡ ਡਿਗਰੀ ਲੱਗੀ ਇਹਨਾਂ ਤੇ। ਅਤੇ ਦੂਸਰੇ ਪਾਸੇ ਹੁਣ ਪੁਲਿਸ ਨੇ ਇਹ ਦੇਖਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਸ ਕੁੜੀ ਦੀ ਸੱਸ ਵੀ ਇਨਵੋਲਵ ਹੈ ਜਾਂ ਫਿਰ ਨਹੀਂ, ਕਿਉਂਕਿ ਉਹ ਉਸ ਸਮੇਂ ਆਪਣੇ ਪੁੱਤ ਦੇ ਨਾਲ ਪੰਜਾਬ ਚਲੀ ਗਈ ਸੀ, ਕਿ ਉਹ ਸਭ ਕੁਝ ਜਾਣਦੀ ਸੀ। ਤਾਂ ਇੱਥੇ ਜੋ ਸੱਸ ਦੇ ਵੱਲੋਂ ਦੱਸਿਆ ਗਿਆ ਉਹ ਦੱਸਦੇ ਆ। ਉਸਨੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਦੱਸਿਆ ਕਿ ਉਹ ਸੱਸ ਕਹਿੰਦੀ ਹੈ ਕਿ ਮੈਨੂੰ ਬੇਸਮੈਂਟ ਦੇ ਵਿੱਚ ਇੱਕ ਜਰਾਬ ਮਿਲੀ ਸੀ, ਜਿਸ ਤੋਂ ਬਾਅਦ ਉਸਨੇ 911 ਤੇ ਕਾਲ ਵੀ ਕੀਤੀ ਸੀ, ਪਰ ਧੀ ਨੇ ਉਸ ਨੂੰ ਰੋਕ ਦਿੱਤਾ ਸੀ। ਇੱਥੇ ਇੱਕ ਲੜਾਈ ਦੀ ਰਿਕਾਰਡਿੰਗ ਹੈ ਜਿਹੜੀ ਉਹ 911 ਤੇ ਕੀਤੀ ਗਈ ਕਾਲ ਦੇ ਵਿੱਚ ਵੀ ਆਈ ਸੀ, ਪਰ ਉਸ ਸਮੇਂ ਇਹ ਰਿਕਾਰਡਿੰਗ ਦੇ ਵਿੱਚ ਇਹ ਸਾਫ਼ ਨਹੀਂ ਹੋ ਪਾ ਰਿਹਾ ਸੀ ਕਿ ਆਖਿਰਕਾਰ ਇਹ ਸਾਰੇ ਜਾਣੇ ਕਿਸ ਗੱਲ ਨੂੰ ਲੈ ਕੇ ਲੜ ਰਹੇ ਨੇ। ਸੱਸ ਦਾ ਕਹਿਣਾ ਹੈ ਕਿ ਮੈਂ ਤਾਂ ਦੱਸਣਾ ਚਾਹੁੰਦੀ ਸੀ, ਪਰ ਇਹਨਾਂ ਦੇ ਵੱਲੋਂ ਮੈਨੂੰ ਰੋਕ ਦਿੱਤਾ ਗਿਆ। ਇਸ ਦੇ ਚਲਦੇ ਹੋਏ ਹੀ ਇਹ ਸਾਰੀ ਘਟਨਾ ਤੋਂ ਬਾਅਦ ਨਨਾਣ ਨੂੰ 12 ਸਾਲ ਦੀ, ਜੀਜੇ ਨੂੰ 7 ਸਾਲ ਦੀ, ਸਹੁਰੇ ਨੂੰ 6 ਸਾਲ ਦੀ ਕੈਦ ਸੁਣਾਈ ਗਈ ਅਤੇ ਇਸ ਤਰੀਕੇ ਦੇ ਨਾਲ ਇੱਕ ਪੁੱਤ ਦੇ ਵੱਲੋਂ ਆਪਣੀ ਹੀ ਭੈਣ, ਜੀਜੇ, ਪਿਓ ਅਤੇ ਮਾਂ ਦੇ ਖਿਲਾਫ ਉਹ ਉਸ ਸਮੇਂ ਹੋ ਗਿਆ ਜਦੋਂ ਉਹ ਜਾਣਦਾ ਸੀ ਕਿ ਉਸ ਦੀ ਘਰਵਾਲੀ ਨੂੰ, ਜਿਸ ਦੇ ਨਾਲ ਉਸਨੇ ਲਵ ਮੈਰਿਜ ਕਰਵਾਈ ਸੀ, ਉਸਦੇ ਹੀ ਪਰਿਵਾਰਕ ਮੈਂਬਰ ਤੰਗ ਪਰੇਸ਼ਾਨ ਕਰਦੇ ਸੀ। ਉਹਨਾਂ ਗੱਲਾਂ ਤੋਂ ਚਿੜਦੇ ਸੀ ਜਿਹੜੀਆਂ ਗੱਲਾਂ ਸਹੀ ਨੇ, ਉਸ ਨੂੰ ਵੱਧ ਪ੍ਰੈਫਰੈਂਸ ਦੇਣੀ, ਆਪਣੀ ਪਤਨੀ ਦੀ ਸਾਈਡ ਲੈਣੀ। ਨਨਾਣ ਤੇ ਭਰਜਾਈ ਦੀ ਲੜਾਈ ਇਸ ਹੱਦ ਤੱਕ ਵੱਧ ਗਈ ਕਿ ਇਸ ਦੇ ਵਿੱਚ ਉਸਨੇ ਆਪਣੀ ਭਾਬੀ ਦੀ ਹੀ ਜਾਨ ਲੈ ਲਈ ਅਤੇ ਇੱਕ ਮਾਸੂਮ ਬੱਚੀ ਤੋਂ ਉਸ ਦੀ ਮਾਂ ਖੋਹ ਲਈ।